ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਇੰਡੀਆ ਦੇ ਵਿੱਚ ਇੱਕ ਵਾਰ ਫਿਰ ਤੋਂ ਲੋਕਡਾਊਨ ਲੱਗੇਗਾ ਕਿ 2026 ਦੇ ਵਿੱਚ ਪਹਿਲਾ ਹੀ ਮਹੀਨਾ ਟੱਪਿਆ ਤਾਂ ਉਸ ਦੇ ਬਾਅਦ ਇੱਕ ਹੋਰ ਵਾਇਰਸ ਆ ਗਿਆ। ਕਿ ਪਹਿਲਾਂ ਇੱਕ ਕਰੋਨਾ ਵਾਇਰਸ ਆਇਆ ਸੀ, ਉਸ ਤੋਂ ਬਾਅਦ ਇੱਕ ਹੋਰ ਵਾਇਰਸ ਆ ਗਿਆ ਜਿਸ ਦਾ ਨਾਮ ਹੈਗਾ ਨਿੱਪਾ ਵਾਇਰਸ। ਇਹਦੇ ਜਿਹੜੇ ਕੇਸ ਨੇ ਇੰਡੀਆ ਦੇ ਵਿੱਚ, ਇਹ ਨਿੱਪਾ ਵਾਇਰਸ ਦੇ 5 ਕੇਸ ਹਸਪੀਟਲ ਵਿੱਚ ਲਿਆਏ ਗਏ ਨੇ। ਇਹਦੇ ਵਿੱਚ 2 ਨਰਸਾਂ ਨੇ ਹਸਪੀਟਲ ਦੀਆਂ, 2 ਨਿਟੋਲ ਦੇ ਵਿੱਚ ਕੇਸ। ਡਾਕਟਰ ਕਹਿੰਦੇ ਨੇ ਇਹਦਾ ਜਿਹੜਾ ਡੇਟ ਹੈ 70। ਨਾਲ ਹੀ ਡਾਕਟਰਾਂ ਨੇ ਕਿਹਾ ਕਿ ਜਿਹੜੇ 10% ਵਾਲੇ ਨੇ ਉਹਨਾਂ ਲਈ ਵੀ ਜਾਨਲੇਵਾ ਹੋ ਸਕਦਾ। ਜੇ ਤੁਸੀਂ ਕਿੱਥੇ ਵੀ ਜਾਣਾ ਹੋਵੇ ਕਿਤੇ ਭੀੜ ਵਾਲੀ ਜਗ੍ਹਾ 'ਚ, ਤਾਂ ਤੁਸੀਂ ਆਪਣਾ ਮਾਸਕ ਜਾਂ ਕੱਪੜਾ ਲੈ ਕੇ ਜਾਣਾ। ਆਪਣੀਆਂ ਸੇਫਟੀਆਂ ਹੋਣੀਆਂ ਜ਼ਰੂਰੀਆਂ ਨੇ ਜਾਂ ਕਿਸੇ ਭੀੜ ਵਾਲੀ ਜਗ੍ਹਾ 'ਚ ਜਾਂ ਕਿਤੇ ਵੀ ਜਾਂਦੇ ਆ, ਤਾਂ ਕਿ ਇਹ ਵਾਇਰਸ ਨਾ ਵੱਧ ਸਕੇ ਇੰਡੀਆ ਵਿੱਚ। ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਕਿ ਹਰ ਕੋਈ ਇਹ ਵਾਇਰਸ ਤੋਂ ਬਚ ਸਕੇ। ਜੇ ਤੁਸੀਂ ਵੀ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਦੋਸਤੋ।